ਵਾਲਾ ਉਹ ਵੀ ਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ, ਜਿੱਥੇ ਰੁਸਤਮ ਪਹਿਲਵਾਨਾਂ ਨੇ ਆਪਣੀ ਕੁਸ਼ਤੀ ਦੇ ਜੌਹਰ ਦਿਖਾਏ ਨੇ।
ਵਾਹ ਵੀ ਵਾਹ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੁਖਵਿੰਦਰ ਸਿੰਘ ਜੀ ਕਾਕਾ ਢਿੱਲੋਂ ਪੋਲਾ ਨੰਬਰਦਾਰ ਜੀ ਮਾਨਕੀ ਦੰਗਲ ਕਮੇਟੀ ਸਮਰਾਲਾ ਉਹ ਵੀ ਪੁੱਜੇ ਹੋਏ, ਬਹੁਤ ਬਹੁਤ ਧੰਨਵਾਦ ਹੈ। ਉਧਰ ਚੱਲਦੀਆਂ ਹੋਈਆਂ ਦੋ ਕੁਸ਼ਤੀਆਂ ਮੈਦਾਨ ਦੇ ਵਿੱਚ ਵੇਖਦੇ ਕੌਣ ਜਿੱਤਦਾ ਕੌਣ ਹਾਰਦਾ।
ਹਾਂਜੀ, ਗੁਰਦੀਪ ਸਿੰਘ ਬੱਬੂ, ਹਰਦੀਪ ਸਿੰਘ ਯੂ ਐਸ ਏ ਤੇ ਦਲਜੀਤ ਸਿੰਘ ਯੂ ਐਸ ਏ, ਪੋਤਰੇ ਸਰਦਾਰ ਬੰਤ ਸਿੰਘ, ਇਹਨਾਂ ਦੇ ਪਰਿਵਾਰ ਵੱਲੋਂ ਦੋ ਹਜ਼ਾਰ ਪੱਚੀ ਦੇ ਲਈ ਬੁਲਟ ਮੋਟਰਸਾਈਕਲ ਦੇ ਝੰਡੀ ਤੇ ਦਿੱਤਾ ਜਾਣਾ ਤੇ ਇੱਕ ਲੱਖ ਰੁਪਏ ਇਸ ਪਰਿਵਾਰ ਦੇ ਵੱਲੋਂ ਗੁਪਤ ਸੇਵਾ ਹੋਣੀ ਹੈ।
ਬਾਈ
ਤੇ ਇਸ ਪਰਿਵਾਰ ਦੇ ਨਾਂ ਤੇ ਵੀ ਤਾੜੀ ਮਾਰ ਦਿਓ, ਦੋ ਹਜ਼ਾਰ ਪੱਚੀ ਦੀ ਝੰਡੀ ਬੰਨੀ ਗਈ ਹੈ ਜੀ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਾਡੇ ਸਟੇਜ ਤੇ ਸੁਭਾਇਮਾਨ ਸਵਰਨ ਸਿੰਘ ਪ੍ਰਧਾਨ ਜੀ।
ਵਾਹ ਜੀ ਵਾਹ, ਉਧਰ ਬਹੁਤ ਵਧੀਆ ਕੁਸ਼ਤੀ। ਬਾਈ ਮੈਂ ਬੇਨਤੀ ਕਰਦਾ ਪ੍ਰਧਾਨ ਸਵਰਨ ਸਿੰਘ ਜੀ, ਕੋਈ ਅਗਲੇ ਸਾਲ ਨੂੰ ਸੂਰਮਾ ਉੱਠਿਆ, ਅਗਲੇ ਸਾਲ ਲਈ ਕਿਸੇ ਨੇ ਅਨਾਉਂਸਮੈਂਟ ਕਰਵਾਈ ਹੈ?
ਹਾਂਜੀ ਹਾਂਜੀ, ਆ ਬੋਲਿਆ ਹੁਣ ਨਾਮ ਬੋਲੇ ਨੇ ਜੀ।
ਦੁਬਾਰੇ ਫੇਰ ਬੋਲੋ ਜੀ ਇੱਕ ਵਾਰੀ। ਬਾਈ ਉਧਰ ਬੜੀ ਤਕੜੀ ਕੁਸ਼ਤੀ ਚੱਲਦੀ, ਉਧਰ ਕਾਲਾ ਪਹਿਲਵਾਨ ਜੀ ਮਲਕਪੁਰ।
ਹਾਂਜੀ ਹਾਂਜੀ, ਗੁਰਦੀਪ ਸਿੰਘ ਬੱਬੂ, ਗੁਰਦੀਪ ਸਿੰਘ ਬੱਬੂ ਜੀ, Hardeep Singh U S A, Daljit Singh U S A note ਕਰਿਓ ਜੀ।
ਹਾਂਜੀ ਠੀਕ ਹੈ ਜੀ। ਹਾਂਜੀ
ਤੇ ਪੋਤਰੇ ਸਰਦਾਰ ਬੰਤ ਸਿੰਘ, ਅਗਲੇ ਸਾਲ ਦੋ ਹਜ਼ਾਰ ਪੱਚੀ ਲਈ ਇਹਨਾਂ ਦੇ ਪਰਿਵਾਰ ਵੱਲੋਂ ਬੁਲਟ ਮੋਟਰਸਾਈਕਲ ਝੰਡੀ ਦੀ ਸੇਵਾ ਨੋਟ ਕਰਿਓ ਜੀ।
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਨਾਲ ਹੀ ਇੱਕ ਲੱਖ ਰੁਪਏ ਦੀ ਸੇਵਾ ਇਸ ਪਰਿਵਾਰ ਵੱਲੋਂ ਗੁਪਤ ਸੇਵਾ ਕੀਤੀ ਜਾਣੀ ਹੈ, ਉਹ ਵੀ ਸੇਵਾ ਮਹਾਰਾਜ ਜੀ ਪ੍ਰਵਾਨ ਕਰਨ ਜੀ।
ਵਾਹ
ਤੇ ਸਵਰਨ ਸਿੰਘ ਜੀ ਪ੍ਰਧਾਨ ਸਾਹਿਬ ਤੇ ਸਾਡੇ ਸਤਿਕਾਰਯੋਗ ਹਰੀ ਸਿੰਘ ਜੀ ਮੀਤ ਪ੍ਰਧਾਨ ਜੀ,
ਬਈ ਸਾਡੇ ਜੱਸਾ ਸਰਪੰਚ ਸਾਹਿਬ ਜੀ ਵੀ,
ਹਰਵਿੰਦਰ ਸਿੰਘ ਏਐਸਆਈ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ।
ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੈਪੀ ਵੀਰ ਜੀ, ਇਹ ਇੱਕੋ ਪਰਿਵਾਰ ਹੈ। ਮਨਪ੍ਰੀਤ ਕੌਰ ਜੀ, ਮਨਦੀਪ ਕੌਰ ਜੀ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਇਹ ਬੁਲਟ ਮੋਟਰਸਾਈਕਲ ਦੀ ਸੇਵਾ ਕੀਤੀ ਗਈ ਹੈ। ਉਧਰ ਬੜਾ ਤਕੜਾ ਯੁੱਧ ਹੋ ਰਿਹਾ ਹੈ, ਦੇਖੋ ਕਿਹੜਾ ਪਹਿਲਵਾਨ ਹੈ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਮਾਇਆ ਦੋ ਪ੍ਰਕਾਰ ਦੀ, ਦੋ ਦਿਖਾਲੇ ਰਾਹ, ਇੱਕ ਮਿਲਾਵੇ ਰਾਮ ਨੂੰ, ਇੱਕ ਨਰਕ ਲੈ ਜਾ। ਕਹਿੰਦੇ ਮਾਇਆ ਲੱਖਾਂ ਕਰੋੜਾਂ ਲੋਕਾਂ ਕੋਲੇ ਪਿਆ, ਇੱਕ ਤਾਂ ਕਹਿੰਦੇ ਮਾਇਆ ਰੱਬ ਨੂੰ ਮਿਲਾ ਦਿੰਦੀ ਹੈ, ਇੱਕ ਨਰਕਾਂ ਦੇ ਵਿੱਚ ਲੈ ਜਾਂਦੀ ਹੈ। ਇਹ ਜਿਹੜੇ ਮੇਰੇ ਵੀਰ ਨੇ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ, ਆਪਣੀ ਮਾਇਆ ਸਫਲੀ ਕਰ ਰਹੇ ਨੇ, ਕਿਉਂਕਿ ਸੰਸਾਰ ਦੇ ਵਿੱਚ ਕੌਰੂ ਬਾਦਸ਼ਾਹ ਆਇਆ, ਕਹਿੰਦਾ ਉਹਨੇ ਮੁਰਦਿਆਂ ਦੇ ਮੂੰਹਾਂ ਚੋਂ ਪੈਸੇ ਕੱਢੇ। ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ, ਕਹਿੰਦਾ ਮੁਰਦਿਆਂ ਦੇ ਮੂੰਹਾਂ ਚੋਂ ਪੈਸੇ ਸਨ ਕੌਰੂ ਨੇ ਕੱਢੇ, ਜਦੋਂ ਮੌਤ ਬਿਗਲ ਵੱਜਿਆ ਚਾਲੀ ਭਰੇ ਖਜ਼ਾਨੇ ਛੱਡੇ, ਤੁਰ ਖਾਲੀ ਹੱਥ ਗਿਆ ਨਾਲ ਲਿਜਾ ਨਹੀਂ ਸਕਿਆ ਧੇਲਾ। ਇੱਥੇ ਆਉਣ ਜਾਣ ਬਣਿਆ ਦੁਨੀਆ ਚੌਕ ਦਿਨਾਂ ਦਾ ਮੇਲਾ, ਇੱਥੇ ਆਉਣ ਜਾਣ ਮਿਲਿਆ ਦੁਨੀਆ ਚੌਕ ਦਿਨਾਂ ਦਾ ਮੇਲਾ। ਮਿੱਤਰੋ ਆਪਣੀ ਨਾ ਆਪਣੀ ਮਾਇਆ ਜ਼ਰੂਰ ਸਫਲੀ ਕਰਿਆ ਕਰੋ।
ਵਾਹ ਬਈ ਵਾਹ, ਨਹੀਂ ਓਰੀਸਾ ਚੱਲਦੀਆਂ ਹੋਈਆਂ ਦੋ ਕੁਸ਼ਤੀਆਂ ਮੈਦਾਨ ਦੇ ਵਿੱਚ। ਕਹਿੰਦਾ ਉੱਡਦੇ ਜੋ ਬੈਲੀ ਰਗ ਰਗ ਦਾ ਪਤਾ ਹੈ।
ਉਹ ਕਿਹੜੇ ਕਿੰਨਾ ਜੋਗਾ ਸਾਨੂੰ ਸਭ ਦਾ ਪਤਾ।
ਕਹਿੰਦਾ ਅੱਤ ਦੇ ਸ਼ਿਕਾਰੀ ਮਾਰਾ ਸਹਿ ਕੇ ਉੱਠੇ ਆ,
ਉਹ ਜਿੰਨੇ ਉੱਠੇ ਸਾਡੇ ਨਾਲ ਰਹਿ ਕੇ ਉੱਠੇ ਆ,
ਤੇ ਜਿਹਨਾਂ ਨਾਲ ਰੱਖੀ ਅਸੀਂ ਪੂਰੀ ਦਿਲੋਂ ਰੱਖੀ ਐ।
ਉਹ ਮਾਰ ਮਾਰ ਪਾਲਸਾ ਸਹਾਰੇ ਨਹੀਂ ਲਏ,
ਅਸੀਂ ਘਾਟੇ ਐਨੇ ਖਾਦੇ ਤਾਂ ਵੀ ਘਾਟ ਕੋਈ ਨਾ,
ਜੋ ਠੱਗੀ ਸਾਡੇ ਨਾਲ ਲਾ ਗਏ
ਜੋ ਚੁਬਾਰੇ ਨਹੀਂ ਪਏ ਠੱਗੀ ਸਾਡੇ ਨਾਲ ਲਾਗੇ ਜੋ
ਚਵਾਰੇ ਨਹੀਂ ਪਏ।
ਚਵਾਰੇ ਨਹੀਂ ਪਏ।
ਉਧਰ ਛੱਬੀ ਤਰੀਕ
ਉਧਰ ਪੰਨਾ ਡਾਕਟਰ ਜੀ, ਪੰਨਾ ਡਾਕਟਰ ਸਾਹਿਬ ਜੀ, ਉਹ ਵੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਕਰ ਰਹੇ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ ਹੈ।
ਵਾਕੇ ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ। ਛੱਬੀ ਤਰੀਕ ਸਰਸਾ ਨੰਗਲ, ਜ਼ਿਲ੍ਹਾ ਰੋਪੜ ਦਾ ਦੰਗਲ ਹੋਏਗਾ, ਜਿੱਥੇ ਜੱਸਾ ਪੱਟੀ, ਮਹਿੰਦਰ ਗੈਂਗਵਾੜ, ਦਨੇਸ਼ ਗੋਲੀਆ ਝੱਜਰ ਮਿੱਜਰ, ਡੇਰਾ ਬਾਬਾ ਨਾਨਕ ਕਲਵਾ ਗੁੱਜਰ।
ਓਏ ਓਏ ਓਏ
ਉਹ ਤਾੜੀਆਂ ਲਾ ਦੇ ਬੱਲੇ। ਹਾਏ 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 ਹਾਏ, ਵਾਹ ਵੀ ਵਾਹ।
ਹਾਏ ਹਾਏ, ਬਾ ਬਈ ਬਾ, ਹਾਏ ਹਾਏ। ਕਹਿੰਦੇ ਜਦੋਂ ਪਹਿਲਵਾਨਾਂ ਦੀ ਪਕੜ ਵੱਜ ਜਾਵੇ, ਓਏ ਸੌ ਜੋਰਾਂ ਜਿੰਨਾ ਜ਼ੋਰ ਲੱਗ ਜਾਂਦਾ, ਸੌ ਜੋਰਾਂ ਜਿੰਨਾ ਜ਼ੋਰ ਲੱਗ ਜਾਂਦਾ। ਬਹੁਤ ਵਧੀਆ ਦੋਨਾਂ ਪਹਿਲਵਾਨਾਂ ਦੀ ਪਕੜ ਵੱਜੀ ਹੈ। ਉਧਰ ਵੀ ਕਈ ਪਕੜ ਵੱਜੀਆਂ ਨੇ। ਹਾਏ ਹਾਏ ਹਾਏ
ਆ ਬੱਲੇ, ਨਹੀਂ ਰੀਸਾ, ਨਹੀਂ
ਨਹੀਂ
ਹਾਏ,
ਰੀਸਾ,
ਓਰੀਸਾ।
ਵੱਜ ਗਈ ਪਕੜ।
ਆ ਬੱਲੇ।
ਓਏ ਹੋਏ, ਸਵਾਦ ਆ ਗਿਆ,
ਇੱਕ ਵਾਰ ਤਾੜੀਆਂ ਲਾ ਦੋ ਬਣਾ ਕੇ, ਇਹ ਕੁਸ਼ਤੀਆਂ ਦਾ ਆਨੰਦ ਆ ਰਿਹਾ।
ਵਾਹ ਬਈ ਵਾਹ,
ਸਵਾਦ ਆ ਗਿਆ। ਇਹ ਆ ਕੁਸ਼ਤੀ। ਕਹਿੰਦੇ ਕੁਸ਼ਤੀ ਕੁਸ਼ਤੀ ਹਰ ਕੋਈ ਕਰਦਾ। ਓਏ ਕੁਸ਼ਤੀ ਕਰਨੀ ਔਖੀ ਏ,
ਵਾਹ ਬਈ ਵਾਹ।
ਮਨ ਮਾਰ ਸਾਹ ਜੋ ਬਣਦੇ ਉਹਨਾਂ ਲਈ ਫਿਰ ਸੌਖੀ ਏ। ਮਨ ਮਾਰ ਸਾਹ ਜੋ ਬਣਦੇ ਉਹਨਾਂ ਲਈ ਫਿਰ ਸੌਖੀ ਏ।
ਕਹਿੰਦਾ ਗੁੰਦ ਮੇ ਸਰੀਰ ਹੈ ਗੱਜ ਗੱਜ ਚੌੜੀਆਂ,
ਉਹ ਮਾਰਦੇ ਨੇ ਡੰਡ ਨਾਲੇ ਖਿੱਚ ਲੈਣ ਪੌੜੀਆਂ,
ਬਾਈ ਸ਼ੇਰੇ ਗਹਿਲ ਮਜਾਰੀ,
ਸ਼ਾਨ ਦੰਗਲਾਂ ਦੀ ਬਣਦੇ,
ਕਿ ਮਿਹਨਤਾਂ ਦੇ ਨਾਲ ਯਾਰੋ, ਆਏ ਮਿਹਨਤਾਂ ਦੇ ਨਾਲ ਯਾਰੋ।
ਸੀਨੇ ਰਹਿਣ ਤਣਦੇ, ਸੀਨੇ ਰਹਿਣ ਤਣਦੇ।
ਵਾਹ ਬਈ ਵਾਹ।
ਵਾਕਿਆ ਮੱਲ ਯੁੱਧ ਹੋ ਗਿਆ ਠੀਕਰੀਵਾਲ ਦੀ ਧਰਤੀ ਤੇ। ਵਾਹ ਵੀ ਵਾਹ। ਨਹੀਂ ਓਡੀਸ਼ਾ ਉਧਰ ਚੱਲਦੀ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ
ਵੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ।
ਬਾਤ ਸਮੇਂ ਦੀ ਹੋਣੀ ਆ।
ਕਹਿੰਦਾ ਸ਼ੀਰੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ।
ਉਹ ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਤਣਦਾ ਏ,
ਕਹਿੰਦਾ ਬਾਜਾਂ ਤੋਂ ਬਾਜ ਹੀ ਜੰਮਦੇ,
ਨਾ ਕਿ ਬੱਚੇ ਕਾਮਾਂ ਦੇ,
ਜਿੰਦ ਸੁਆੜੇ ਕੁਸ਼ਤੀ ਲੜਦੇ ਵਿੱਚ ਮੈਦਾਨੀ।
ਪੁੱਤ ਪੰਜਾਬਣ ਮਾਮਾ ਦੇ।
ਵਾਹ ਬਈ ਵਾਹ, ਪੁੱਤ ਪੰਜਾਬਣ ਮਾਮਾ ਦੇ। ਚੱਲਦਿਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਬਾਤ ਸਮੇਂ ਦੀ। ਧੰਨਵਾਦ ਹੈ ਰੋਹਿਤ ਬੱਚੀ ਦਾ। ਵਾਹ ਬਈ ਵਾਹ।
ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਪ੍ਰਧਾਨ ਸਰਬਨ ਸਵਰਨ ਸਿੰਘ ਜੀ ਤੇ ਸਰਦਾਰ ਸੁਖਦੇਵ ਸਿੰਘ ਜੀ ਮੀਤ ਪ੍ਰਧਾਨ ਸਾਹਿਬ, ਨੇਤਰ ਸਿੰਘ ਜੀ ਨੰਬਰਦਾਰ ਸਾਹਿਬ, ਹਰੀ ਸਿੰਘ ਜੀ ਕਮੇਟੀ ਮੈਂਬਰ ਸਾਬਕਾ ਪ੍ਰਧਾਨ, ਬੁੱਧ ਸਿੰਘ ਜੀ ਕਮੇਟੀ ਮੈਂਬਰ, ਜੀਤ ਸਿੰਘ ਜੀ ਨੰਬਰਦਾਰ ਸਾਹਿਬ, ਪ੍ਰੇਮ ਸਿੰਘ ਜੀ ਕਮੇਟੀ ਮੈਂਬਰ, ਜੱਸਾ ਸਿੰਘ ਜੀ ਲੰਬੜਦਾਰ ਸਾਹਿਬ, ਮੁਖਤਿਆਰ ਸਿੰਘ ਜੀ ਕਮੇਟੀ ਮੈਂਬਰ, ਸਾਡੇ ਮੁਖਤਿਆਰ ਸਿੰਘ ਜੀ ਫੌਜੀ ਸਾਹਿਬ ਕਮੇਟੀ ਮੈਂਬਰ, ਦੇਵ ਸਿੰਘ ਜੀ ਸਾਬਕਾ ਪ੍ਰਧਾਨ, ਸਰਦਾਰ ਰਘੀਰ ਸਿੰਘ ਜੀ ਕਮੇਟੀ ਮੈਂਬਰ, ਸਰਦਾਰ ਰਣਜੀਤ ਸਿੰਘ ਜੀ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਪੰਚ ਕਰਨੈਲ ਸਿੰਘ ਜੀ, ਬਾਈ ਬੁੱਧ ਸਿੰਘ ਜੀ ਜਿਨ੍ਹਾਂ ਨੇ ਬਹੁਤ ਵਧੀਆ ਜੋੜਾ ਮਿਲਾਉਣ ਦੀ ਸੇਵਾ ਕੀਤੀ ਹੈ, ਸਰਦਾਰ ਹਰੀ ਸਿੰਘ ਜੀ ਜਿਨ੍ਹਾਂ ਨੇ ਬਹੁਤ ਵਧੀਆ ਪਰਚੀ ਫੜਾਉਣ ਦੀ ਸੇਵਾ ਕੀਤੀ ਹੈ, ਜੱਸਾ ਪਹਿਲਵਾਨ ਪੱਟੀ ਪੁੱਜਿਆ, ਭੁਪਿੰਦਰ ਪਹਿਲਵਾਨ ਜਨਾਲਾ ਪੁੱਜਿਆ ਤੇ ਸਾਡੇ ਵਿੱਚ ਪ੍ਰਿਤਪਾਲ ਪਹਿਲਵਾਨ ਫਗਵਾੜਾ, ਮਿਰਜ਼ਾ ਪਹਿਲਵਾਨ ਜੀ ਇਰਾਨ, ਮਨਜੀਤ ਖੱਤਰੀ, ਪ੍ਰਵੀਨ ਪਹਿਲਵਾਨ ਜੀ ਕੁਹਾਲੀ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੱਡੇ ਲਾਣੇ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਲਾਭ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਮਲਾਗਰ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਸੱਜਣ ਸਿੰਘ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਝੰਡੀਆਂ ਮੰਨ ਕੇ ਇਹਨਾਂ ਰੁਸਤਮ ਪਹਿਲਵਾਨਾਂ ਦੇ ਚਰਨ ਪਵਾਏ ਨੇ ਠੀਕਰੀਵਾਲ ਦੀ ਪਵਿੱਤਰ ਧਰਤੀ ਦੇ ਉੱਤੇ। ਜਿੰਨੀ ਵੀ ਉੱਤੇ ਸੰਗਤ ਪਹੁੰਚੀ ਹੈ, ਸਮੁੱਚੀ ਪ੍ਰਬੰਧ ਕਮੇਟੀ ਵੱਲੋਂ ਵੱਖ-ਵੱਖ ਦੰਗਲ ਕਮੇਟੀਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਜਿਨ੍ਹਾਂ ਜਿਨ੍ਹਾਂ ਮੇਰੇ ਵੀਰਾਂ ਨੇ ਸਾਡੇ ਬੁਲਾਰਿਆਂ ਦੇ, ਸਾਡੇ ਕਮੈਂਟਰਾਂ ਦੇ ਵੱਡੇ ਮਾਨ ਸਨਮਾਨ ਕੀਤੇ ਨੇ, ਉਹਨਾਂ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੱਕ ਵਾਰੀ ਆਪਾਂ ਸੰਤ ਬਾਬਾ ਜੋ ਕਿ ਗੋਬਿੰਦਗਿਰ ਮਹਾਰਾਜ ਜੀ ਦੇ ਨਾਂ ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਜੈਕਾਰਾ ਗਜਾਉਣਾ, ਤੁਸੀਂ ਜੈਕਾਰੇ ਦਾ ਜਵਾਬ ਜੈਕਾਰੇ ਦੇ ਵਿੱਚ ਦੇਣਾ। ਧੰਨ ਧੰਨ ਬਾਬਾ ਗੋਬਿੰਦਗਿਰ ਮਹਾਰਾਜ ਕੀ, ਬੋਲ ਨਗਰ ਖੇੜੇ ਕੀ, ਬੋਲ ਪਵਨ ਪੁੱਤਰ ਹਨੂਮਾਨ ਬਜਰੰਗ ਬਲੀ ਮਹਾਰਾਜ ਕੀ ਜੈ।
ਜੈ। ਬਾਈ ਇਹ ਨਾ ਸਮਝੋ ਕੁਸ਼ਤੀਆਂ ਕਿਤੇ ਬਰਾਬਰ ਨਾ ਰਹਿ ਜਾਣ। ਜੇ ਮੱਲ ਬਰਾਬਰ ਦੇ ਹੁੰਦੇ ਨੇ ਤਾਂ ਕੁਸ਼ਤੀਆਂ ਬਰਾਬਰ ਰਹਿੰਦੀਆਂ ਨੇ। ਜੇ ਇੱਕ ਹੋਵੇ ਮਾੜਾ, ਇੱਕ ਹੋਵੇ ਤਕੜਾ, ਤਕੜਾ ਇੱਕ ਮਿੰਟ 'ਚ ਕੁਸ਼ਤੀ ਜਿੱਤ ਜਾਂਦਾ, ਤਕੜਾ ਇੱਕ ਮਿੰਟ 'ਚ ਕੁਸ਼ਤੀ ਜਿੱਤ ਜਾਂਦਾ। ਵਾਕਿਆ ਬਰਾਬਰ ਦੇ ਜੋੜ ਦੇ ਪਹਿਲਵਾਨ ਨੇ, ਕੁਸ਼ਤੀ ਬਰਾਬਰ।
ਬਰਾਬਰ। ਵਾਹ ਜੀ ਵਾਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਾਰੀ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਮੁੱਚੀ ਪ੍ਰਬੰਧ ਕਮੇਟੀ ਦਾ।
ਉਹਦਾ ਵੀ ਹੋ ਗਿਆ ਜੀ ਸਮਾਂ ਸਮਾਪਤ। ਲਓ, ਉਹ ਵੀ ਕੁਸ਼ਤੀ ਜਿਹੜੀ ਬਰਾਬਰ ਹੈ।